Hello friends, good morning, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੇ ਇਸ ਫੋਲੋ ਅਪ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Gearing Up for Life with Fatehpal Singh Malhi. ਤੁਸੀਂ ਮੇਰੇ ਪਿੱਛੇ ਆ ਦੇਖ ਰਹੇ ਹੋ ਮੇਰਾ ਕਿਚਨ ਗਾਰਡਨ। ਜਿਵੇਂ ਕਿ ਮੇਰੇ ਪਿਛਲੇ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਵੀ ਥਰਟੀ ਫਸਟ ਅਗਸਤ ਨੂੰ ਮੈਂ ਸੈਪਲਿੰਗਸ ਲਾਏ ਸੀ, ਬੀਜ ਲਾਏ ਸੀ। ਉਸ ਤੋਂ ਬਾਅਦ ਦਸ ਕਿ ਗਿਆਰਾਂ ਅਗਸਤ ਨੂੰ, ਸੈਪਟੈਂਬਰ ਨੂੰ ਅਸੀਂ ਇੱਕ ਹੋਰ ਵੀਡੀਓ ਬਣਾਇਆ ਸੀ ਤੇ ਜਿਹਦੇ ਵਿੱਚ ਅਸੀਂ ਗਰੋਥ ਦਿਖਾਈ ਸੀਗੀ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਅੱਜ ਸੋਲਾਂ ਸੈਪਟੈਂਬਰ ਨੂੰ ਅਸੀਂ ਫਿਰ ਤਿੰਨ ਚਾਰ ਦਿਨਾਂ ਦੀ ਗਰੋਥ ਦਿਖਾਵਾਂਗੇ ਤੁਹਾਨੂੰ ਤੇ ਨਾਲ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ। ਤੇ ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਤੁਸੀਂ ਅਜੇ ਤਾਈਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਾਈਂਡਲੀ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਅਸੀਂ ਗੱਲ ਕਰਾਂਗੇ ਲਾਈਫ ਦੀ, ਲਾਈਫ ਦੇ ਵਿੱਚ ਕੀਤੇ ਜਾਣ ਵਾਲੇ ਡਿਸੀਜਨਸ ਦੀ, ਜਿਹੜੇ ਕਿ ਆਉਣ ਵਾਲੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਂਦੇ ਆ, ਖੁਸ਼ ਬਣਾਉਂਦੇ ਆ, ਤਰੱਕੀ ਦਿੰਦੇ ਆ। ਚਾਹੇ ਉਹ ਗਾਰਡਨਿੰਗ ਹੋਵੇ, ਅੱਛਾ ਖਾਣਾ ਹੋਵੇ, ਚਾਹੇ ਸਿਹਤ ਹੋਵੇ ਤੇ ਚਾਹੇ ਹੋਵੇ ਫਾਈਨੈਂਸ ਜਾਂ ਸਾਈਕਲਿੰਗ ਜਾਂ ਰਨਿੰਗ, ਸਾਰੀਆਂ ਚੀਜ਼ਾਂ ਦੇ ਨਾਲ। ਇਹਦੇ ਨਾਲ ਨਾਲ ਸਾਡੇ ਕੋਲ ਇੱਕ ਹੋਰ ਕਨਸੈਪਟ ਵੀ ਹੈਗਾ। ਅਸੀਂ ਕਾਰਾਂ ਦੀਆਂ ਜਾਂ ਬਾਈਕਸ ਦੀਆਂ ਵੀ ਜਿਹੜੇ ਬਲੌਗ ਬਣਾਵਾਂਗੇ, ਵੀ ਬਲੌਗ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਿਨਾਂ ਕਿਸੇ ਦੇਰੀ ਤੋਂ ਅੱਜ ਦਸ ਦਾ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਕ ਵਾਰ ਫਿਰ ਰਿਕੁਐਸਟ ਹੈ ਵੀ ਤੁਸੀਂ ਜੇਕਰ ਅਜੇ ਤਾਈਂ ਮੇਰੇ ਇਸ ਚੈਨਲ ਨੂੰ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ ਤੇ ਕਾਈਂਡਲੀ ਕਰ ਲਓ। ਤੇ ਜੇਕਰ ਤੁਸੀਂ ਮੇਰੇ ਵੀਡੀਓ ਪਹਿਲੋਂ ਦੇਖੇ ਆ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੋ ਜਿਹੇ ਤੁਹਾਨੂੰ ਲੱਗੇ। ਹੈਗੇ ਬੇਸਿਕ ਨੇ, ਤੁਸੀਂ ਵੀ ਸਿੱਖ ਸਕਦੇ ਹੋ, ਸਾਨੂੰ ਵੀ ਸਿਖਾ ਸਕਦੇ ਹੋ। ਤੇ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕੁਛ ਇਸ ਤਰ੍ਹਾਂ ਦਾ ਮੇਰੇ ਕਿਚਨ ਗਾਰਡਨ ਦਾ ਸੈਟਅਪ ਹੈਗਾ ਹੈ। ਲਾਸਟ ਤੁਸੀਂ ਜਦੋਂ ਦਸ ਜਾਂ ਗਿਆਰਾਂ ਸੈਪਟੈਂਬਰ ਨੂੰ ਆਪਾਂ ਵਾਟਰਿੰਗ ਕੀਤੀ ਸੀਗੀ, ਉਦੋਂ ਤੁਸੀਂ ਦੇਖਿਆ ਹੋਊਗਾ ਵੀ ਆਹ ਬ੍ਰਿੰਜਲ ਦੇ ਪੱਤੇ ਲਟਕ ਗਏ ਸੀਗੇ, ਕਿਉਂਕਿ ਇਹਨਾਂ ਨੂੰ ਪਾਣੀ ਪਿਆਂ ਨੂੰ ਕਈ ਦਿਨ ਹੋ ਗਏ ਸੀਗੇ। ਬਾਰਿਸ਼ਾਂ ਚੱਲ ਰਹੀਆਂ ਸੀ, ਥੋੜ੍ਹਾ ਜਿਹਾ ਐਂ ਲੱਗਦਾ ਸੀਗਾ ਵੀ ਜ਼ਿਆਦਾ ਪਾਣੀ ਓਵਰ ਵਾਟਰਿੰਗ ਨਾ ਹੋ ਜੇ, ਤੇ ਥੋੜ੍ਹੀ ਜਿਹੀ ਵਾਟਰਿੰਗ ਰੋਕੀ ਸੀਗੀ। ਲੇਕਿਨ ਉਹਦਾ ਨਤੀਜਾ, ਕਿਉਂਕਿ ਆਹ ਪਲਾਂਟ ਵੱਡੇ ਨੇ, ਉੱਤੋਂ ਉੱਤੋਂ ਮਿੱਟੀ ਹੈ ਜਿਹੜੀ ਉਹ ਗਿੱਲੀ ਲੱਗਦੀ ਸੀ, ਲੇਕਿਨ ਨੀਚੋਂ ਸੁੱਕੀ ਸੀਗੀ। ਫਿਰ ਆਪਾਂ ਇਹਨੂੰ ਪਾਣੀ ਪਾ ਕੇ ਗਏ ਸੀਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬ੍ਰਿੰਜਲ ਲੱਗੇ ਹੋਏ ਨੇ, ਫੁੱਲ ਚੱਕੇ ਹੋਏ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਹੈ ਵੀ ਚੰਗੇ ਸਾਡੇ ਬ੍ਰਿੰਜਲ ਕਿਚਨ ਗਾਰਡਨ ਦੇ ਵਿੱਚ ਲੱਗਣਗੇ ਤੇ ਅਸੀਂ ਇੱਕ ਇਹਨੂੰ ਇੰਜੋਏ ਕਰਾਂਗੇ, ਕਿਉਂਕਿ ਜਿਹੜੇ ਲੋਕ ਪਸੰਦ ਕਰਦੇ ਆ ਉਹਨਾਂ ਨੂੰ ਕਾਫੀ ਚੰਗੇ ਲੱਗਦੇ ਆ। ਦੇਖੋ ਫੁੱਲ ਚੱਕੇ ਆ, ਫੁਟਾਰਾ ਹੋਇਆ ਹੋਇਆ ਆ। ਆਹ ਵੀ ਬੂਟਾ ਦਿਖਾਉਂਦੇ ਤੁਹਾਨੂੰ, ਫੁੱਲਾਂ ਨਾਲ ਭਰਿਆ ਪਿਆ ਆ। ਇਹਦੇ ਨਾਲ ਨਾਲ ਜਿਹੜੇ ਆ ਸਾਡੇ ਛੋਟੇ ਪਲਾਂਟ ਅਸੀਂ ਹੋਰ ਲਾਏ ਸੀ, ਬੇਬੀ ਪਲਾਂਟ, ਆਹ ਵੀ ਵਧੀਆ ਗਰੋ ਕਰ ਰਹੇ ਆ। ਆਹ ਮਿਰਚਾਂ ਦਾ ਬੂਟਾ ਆ, ਕਾਫੀ ਦੇਖ ਸਕਦੇ ਹੋ ਤੁਸੀਂ ਮਿਰਚਾਂ ਲੱਗੀਆਂ ਹੋਈਆਂ ਆ। ਆਹ ਦੇਖੋ ਜੀ, ਤੇ ਇਸ ਤਰੀਕੇ ਦੇ ਇੱਕ ਦੋ ਪਲਾਂਟ ਤੁਸੀਂ ਆਪਦੇ ਕਿਚਨ ਗਾਰਡਨ ਦੇ ਵਿੱਚ ਚਾਹੇ ਨੀਚੇ ਹੀ ਲਾ ਸਕਦੇ ਹੋ। ਤੇ ਇੱਕ ਇੱਕ ਜਾਂ ਦੋ ਬੂਟੇ ਬ੍ਰਿੰਜਲ ਦੇ ਲਾ ਲਓ, ਇੱਕ ਜਾਂ ਦੋ ਬੂਟੇ ਟਮਾਟਰਾਂ ਦੇ ਲਾ ਲਓ, ਇੱਕ ਜਾਂ ਦੋ ਬੂਟੇ ਮਿਰਚਾਂ ਦੇ ਲਾ ਲਓ, ਤੇ ਤੁਹਾਨੂੰ ਸਾਰੇ ਸਾਲ ਵਧੀਆ ਘਰੇ ਸਬਜ਼ੀ ਆਪਦੀ ਪਸੰਦ ਨਾਲ ਮਿਲੂਗੀ। ਆਹ ਦੇਖੋ ਕਿੰਨੇ ਸੋਹਣੇ ਪਲਾਂਟਸ ਤਿਆਰ ਹੋ ਚੁੱਕੇ ਆ। ਇਹਨਾਂ ਦੇ ਵਿੱਚ ਅੱਗੋਂ ਹੈਗਾ, ਹੁਣ ਸਮਾਂ ਹੈਗਾ ਇਹਨਾਂ ਨੂੰ ਨਿਊਟਰੀਐਂਟਸ ਦੇਣ ਦਾ। ਆਹ ਦੇਖੋ, ਆਹ ਦੇਖ, ਇਹਨਾਂ ਦੇ ਤਾਂ ਲੀਵਸ ਕਾਫੀ ਵੱਡੀਆਂ ਹੋ ਚੁੱਕੀਆਂ, ਇਹਨਾਂ ਨੂੰ ਨਿਊਟ੍ਰੀਸ਼ਨ ਦੇਣ ਦਾ ਵੀ ਸਮਾਂ ਆ ਗਿਆ। ਆਹ ਮਿਰਚੀ ਦਾ ਪੌਦਾ ਹੈ ਜਿਹਦੇ 'ਚ ਮਿਰਚਾਂ ਪੱਕਣੀਆਂ ਵੀ ਸ਼ੁਰੂ ਹੋ ਗਈਆਂ ਆ। ਇਹਦੇ ਨਾਲ ਨਾਲ ਮੈਂ ਤੁਹਾਨੂੰ ਹੋਰ ਵੀ ਦਿਖਾਉਂਦਾ ਜਿਹੜੇ ਅਸੀਂ ਬੀਜ ਲਾਏ ਸੀਗੇ ਉਹਨਾਂ ਦਾ ਕੀ ਪ੍ਰੋਗਰੈਸ ਹੈਗੀ ਹੈ। ਆਹ ਸਾਡੀ ਹੈਗੀ ਹੈ ਜੀ ਪਾਲਕ, ਕਿੰਨੀ ਸੋਹਣੀ ਪਾਲਕ ਹੈ। ਪਾਲਕ ਐਰਕੀ ਲਾਈਨਾਂ ਦੇ ਵਿੱਚ ਲਾਈ ਸੀਗੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਪਾਲਕ ਹੋਈ ਹੈ। ਤੇ ਥੋੜ੍ਹੀ ਜਿਹੀ ਹੋਰ ਵੱਡੀ ਹੋ ਜੂਗੀ, ਇਹਦੀ ਕਟਿੰਗ, ਇਹਦੀ ਸਬਜ਼ੀ ਬਣਾਵਾਂਗੇ। ਤੇ ਜਦੋਂ ਇੱਕ ਵਾਰ ਕਟਿੰਗ ਹੋ ਗਈ ਉਸ ਤੋਂ ਬਾਅਦ ਕਾਫੀ ਅੱਛੀ ਗਰੋ ਹੋਊਗੀ। ਆਹ ਧਨੀਆ ਜੀ ਦੇਖੋ ਲਾਈਨਾਂ ਦੇ ਵਿੱਚ ਲੱਗਿਆ ਹੋਇਆ। ਆਹ ਮੇਥੀ ਹੈ, ਠੀਕ ਹੈ ਜੀ। ਤੇ ਆਹ ਇੱਧਰਲੇ ਪਾਸੇ ਤੁਹਾਨੂੰ ਵੱਡੇ ਬੈਗ ਦੇ ਵਿੱਚ ਦਿਖਾਉਂਦੇ ਆ। ਆਹ ਸ਼ਲਗਮ ਹੈ ਜੀ, ਤੁਸੀਂ ਦੇਖੋ ਸ਼ਲਗਮ ਕਿਸ ਤਰੀਕੇ ਨਾਲ ਹੈਗੀ ਹੈ। ਹੁਣ ਇੱਥੇ ਇੱਕ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਪਾਣੀ ਲਾਈਦਾ ਹੈ ਤਾਂ ਜਿਹੜਾ ਮਤਲਬ ਅਨਕਵਰ ਹੋ ਜਾਂਦੀਆਂ, ਨੰਗੀਆਂ ਹੋ ਜਾਂਦੀਆਂ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ। ਲੇਕਿਨ ਚਲੋ, this is part and parcel of life. ਆਹ ਅਸੀਂ ਮੂਲੀਆਂ ਲਾਈਆਂ ਸੀਗੀਆਂ, ਆਹ ਵੀ ਤੁਸੀਂ ਦੇਖ ਸਕਦੇ ਹੋ ਸੋਹਣੇ ਪੱਤੇ ਬਣਨੇ ਸ਼ੁਰੂ ਹੋ ਗਏ ਆ। ਇੱਕ ਆਹ ਸਾਡਾ ਪਲਾਂਟ ਹੈ ਜਿਹੜਾ, ਇੱਕ ਬੈਗ ਹੈ ਸਾਡਾ ਖਾਲੀ ਰਹਿ ਗਿਆ ਸੀਗਾ। ਸਾਨੂੰ ਐਂ ਸੀ ਵੀ ਸ਼ਾਇਦ ਲੱਗ ਗਈ ਹੈ ਇਹਦੇ ਵਿੱਚ ਸੀਡ, ਲੇਕਿਨ ਲੱਗੇ ਨਹੀਂ ਸੀਗੇ। ਅੱਜ ਅਸੀਂ ਇਹ 'ਚ ਵੀ ਸੀਡ ਲਾਵਾਂਗੇ। ਤੇ ਆਹ ਧੁੱਪ ਪੈਣੀ ਸ਼ੁਰੂ ਹੋ ਗਈ ਹੈ। ਆਹ ਉੱਪਰ ਅਸੀਂ ਕਵਰ ਕੀਤਾ ਸੀਗਾ, ਇਹਨੂੰ ਵੀ ਹੁਣ ਅਸੀਂ ਇੱਕ ਅੱਧੇ ਦਿਨ 'ਚ ਖੋਲ੍ਹ ਦਾਂਗੇ ਤਾਂ ਕਿ ਪੂਰੀ ਸੋਹਣੀ ਧੁੱਪ ਲੱਗੇ ਸਾਰਿਆਂ ਨੂੰ, ਇਹਨਾਂ ਨੂੰ ਬੈਗਸ ਨੂੰ, ਤਾਂ ਕਿ ਵਧੀਆ ਗਰੋ ਹੋਣ। ਟਮਾਟਰਾਂ ਦੇ ਬੂਟੇ ਲਿਆ ਕੇ ਲਾਉਣ ਵਾਲੇ ਹੈਗੇ ਆ। ਤੇ ਮੈਂ ਤੁਹਾਨੂੰ ਗੋਭੀ ਦਿਖਾਉਂਦਾ। ਗੋਭੀ ਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਲੱਗਦਾ ਵੀ ਜਿਵੇਂ ਪ੍ਰੋਬਲਮ ਆ ਰਹੀ ਹੈ, ਉਹ ਆਪਾਂ ਦੇਖਦੇ ਹਾਂ। ਆਹ ਤਾਂ ਦੇਖੋ ਬੜੇ ਸੋਹਣੇ ਪਲਾਂਟ ਗਰੋ ਹੋ ਰਹੇ ਆ, ਤੇ ਦੇਖੀਏ ਤੇ ਮਿੱਟੀ ਵੀ ਸਾਨੂੰ ਪੋਲੀ ਨਜ਼ਰ ਆ ਰਹੀ ਹੈ, ਦੇਖੋ ਠੀਕ ਹੈ। ਲੇਕਿਨ ਅਗਲੇ ਕੁਛ ਗਰੋ ਬੈਗ ਨੇ ਜਿਹੜੇ ਮੈਂ ਤੁਹਾਨੂੰ ਦਿਖਾਊਂਗਾ, ਉਹਨਾਂ ਦੇ ਵਿੱਚ ਮਿੱਟੀ ਥੋੜ੍ਹੀ ਜਿਹੀ ਸਖਤ ਹੋ ਗਈ ਹੈ। ਸਖਤ ਮਿੱਟੀ ਹੋਣ ਕਰਕੇ ਪਲਾਂਟ ਗਰੋ ਵੀ ਨਹੀਂ ਹੋ ਰਹੇ। ਆਹ ਤਾਂ ਆਹ ਤਾਂ ਦੇਖੋ ਸੋਹਣੀ ਹੈ ਮਿੱਟੀ। ਤੇ ਇਹਦੇ 'ਚ ਹੁਣ ਅੱਜ ਤਾਂ ਨਹੀਂ, ਲੇਕਿਨ ਇਹਦੇ 'ਚ ਅਸੀਂ ਪਾਵਾਂਗੇ। ਆਹ ਦੇਖੋ, ਆਹ ਤਾਂ ਸੋਹਣੀ ਮਿੱਟੀ ਹੈ, ਪੂਰੀ ਪੋਲੀ ਪੋਲੀ ਹੈਗੀ, ਪੂਰੀ ਪੂਰੀ ਮਿੱਟੀ ਹੈ। ਲੇਕਿਨ ਅਗਲੀਆਂ ਤੁਹਾਨੂੰ ਜਿਹੜੀਆਂ ਬੈਗਸ ਨੇ ਉਹਨਾਂ 'ਚ ਦਿਖਾਵਾਂਗਾ, ਮਿੱਟੀ ਸਖਤ ਹੋ ਚੁੱਕੀ ਹੈ, ਉਹਨਾਂ 'ਚ ਵਰਮੀ ਕੰਪੋਸਟ ਨਹੀਂ, ਸੌਰੀ, ਕੋਕੋਪੀਟ ਪਾਵਾਂਗੇ ਤਾਂ ਕਿ ਮਿੱਟੀ ਜਿਹੜੀ ਹੈ ਸਾਡੀ ਉਹ ਪੋਲੀ ਵੀ ਹੋ ਸਕੇ। ਵਰਮੀ ਕੰਪੋਸਟ ਤਾਂ ਨਿਊਟ੍ਰੀਸ਼ਨ ਦੇ ਕੰਮ ਆਉਂਦੀ ਹੈ, ਲੇਕਿਨ ਜਿਹੜੀ ਆਹ ਦੇਖੋ, ਆਹ ਕਿੰਨੀ ਮੋਟੀ, ਕਿੰਨੀ ਸੋਹਣੀ ਪੋਲੀ ਪੋਲੀ ਜਿਹੀ ਮਿੱਟੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਮਿੱਟੀ ਠੀਕ ਹੈਗੀ ਹੈ, ਆਹ ਵੇਖੋ ਤੁਸੀਂ, ਮੈਂ ਤੁਹਾਨੂੰ ਦਿਖਾਉਂਦਾ ਹਾਂ। ਤੇ ਲੇਕਿਨ ਜਿਵੇਂ ਹੀ ਜਿਵੇਂ ਅਸੀਂ ਅੱਗੇ ਜਾਵਾਂਗੇ, ਆਹ ਆਹ ਦੇਖੋ ਸਖਤ ਹੋਣੀ ਸ਼ੁਰੂ ਹੋ ਗਈ ਹੈ ਮਿੱਟੀ। ਤੇ ਜਿੱਥੇ ਮਿੱਟੀ ਸਖਤ ਹੋ ਗਈ ਹੈ ਉੱਥੇ ਸਾਨੂੰ ਕੋਕੋਪੀਟ ਪਾ ਕੇ ਮਿੱਟੀ ਨੂੰ ਪੋਲਾ ਕਰਨਾ ਪਊਗਾ, ਨਹੀਂ ਤਾਂ ਸਾਡੇ ਆ ਆ ਜਿਹੜੇ ਆ ਵੀਡ ਵੀ ਉਗਣੇ ਸ਼ੁਰੂ ਹੋ ਗਏ ਆ, ਆ ਵੀਡ ਦੀ ਵੀ ਸਫਾਈ ਕਰਨੀ ਪਊਗੀ। ਆਹ ਦੇਖੋ, ਮੈਂ ਤੁਹਾਨੂੰ ਇੱਧਰ ਦਿਖਾਉਂਦਾ ਹਾਂ। ਆਹ ਆਹ ਦੇਖੋ, ਆਹ ਹੁਣ ਤੁਹਾਨੂੰ ਆਹ ਚੀਜ਼ ਦੇਖੋ ਤੁਸੀਂ, ਆਹ ਆਹ ਮਿੱਟੀ ਦੇਖੋ ਸਖਤ ਹੈ। ਇਹ ਇਸ ਮਿੱਟੀ ਨੂੰ ਭੁਰਭੁਰਾ ਕਰਨਾ, ਪੋਲਾ ਕਰਨਾ ਬਹੁਤ ਜ਼ਰੂਰੀ ਹੈ। ਆਹ ਆਹ ਦੇਖੋ ਕਿੰਨੀ ਸਖਤ ਮਿੱਟੀ ਹੋ ਗਈ ਸ਼ੁਰੂ ਹੋ ਗਿਆ। ਦੇਖੋ, ਆਪਾਂ ਇਹਨੂੰ ਹੁਣ ਕੋਕੋਪੀਟ ਪਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੋਲੀ ਕਰਾਂਗੇ ਮਿੱਟੀ ਨੂੰ, ਤਾਂ ਕਿ ਆਹ ਦੇਖੋ, ਆਹ ਆਹ ਮਿੱਟੀ ਸਖਤ ਹੈ। ਇਸ ਸਖਤ ਮਿੱਟੀ ਦੇ ਵਿੱਚ ਕੋਈ ਵੀ ਚੀਜ਼ ਹੋਣੀ ਖਾਸ ਤੌਰ 'ਤੇ ਗਰੋ ਬੈਗਸ ਦੇ ਵਿੱਚ ਬਹੁਤ ਮੁਸ਼ਕਿਲ ਹੈ। ਤੇ ਇਸ ਨੂੰ ਆਪਾਂ ਥੋੜ੍ਹੀ ਥੋੜ੍ਹੀ ਕੋਕ, ਆਹ ਦੇਖੋ, ਆਹ ਤਾਂ ਜਮਾਂ ਹੀ ਮਿੱਟੀ ਪੱਥਰ ਬਣ ਗਈ। ਤੇ ਜਿਹੜਾ ਸਾਡਾ ਵਿੱਚ ਲੱਗਿਆ ਹੋਇਆ ਸੀ ਗੋਭੀ ਦਾ ਬੂਟਾ, ਉਹ ਵੀ ਸ਼ਾਇਦ ਮਰ ਗਿਆ ਹੈ। ਆਹ ਦੇਖੋ, ਆਹ ਪੂਰਾ ਸਖਤ। ਇਹਨੂੰ ਜੇ ਅਸੀਂ ਜ਼ਿਆਦਾ ਵਾਟਰਿੰਗ ਕਰਾਂਗੇ ਤੇ ਉਹਦੇ ਨਾਲ ਟੈਂਪਰੇਰੀਲੀ ਸਾਡੀ ਇਹ ਮਿੱਟੀ ਜ਼ਰੂਰ ਪੋਲੀ ਹੋਊਗੀ, ਲੇਕਿਨ ਪਰਮਾਨੈਂਟ ਪੋਲੀ ਨਹੀਂ ਰਹੂਗੀ। ਭੁਰਭੁਰੀ ਰਹਿਣੀ ਚਾਹੀਦੀ ਹੈ ਗਰੋ ਬੈਗਸ ਦੇ ਵਿੱਚ। ਸ਼ਾਇਦ ਜਲਦਬਾਜ਼ੀ ਦੇ ਵਿੱਚ ਇਹਨਾਂ ਗਰੋ ਬੈਗਸ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਸੋਇਲ ਮਿਕਸ ਹੈ ਉਹ ਪ੍ਰੋਪਰ ਨਹੀਂ ਬਣ ਸਕੀ। ਕਈ ਵਾਰ ਸਾਨੂੰ ਥੋੜ੍ਹੀ ਜਿਹੀ ਕਾਹਲੀ ਹੋ ਜਾਂਦੀ ਹੈ, ਜਲਦਬਾਜ਼ੀ ਹੋ ਜਾਂਦੀ ਹੈ ਤੇ ਇਹਨਾਂ ਦੇ ਵਿੱਚ ਸਾਡੀ ਗਰੋ ਨਹੀਂ ਬਣੀ ਹੋਈ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਮੇਰੇ ਕੁਛ ਹੋਰ ਪਲਾਂਟਸ ਆ ਉਹ ਵੀ ਦਿਖਾਉਂਦਾ। ਆਹ ਵੀ ਦੇਖੋ ਤੁਸੀਂ, ਮੇਥੇ ਗਰੋ ਹੋ ਰਹੇ ਆ। ਆਹ ਇੱਥੇ ਚੁਕੰਦਰ ਲਾਇਆ ਸੀਗਾ, ਆਹ ਚੁਕੰਦਰ ਵੀ ਦੇਖੋ ਵਧੀਆ ਨਹੀਂ ਹੋਇਆ। ਇਹਨੂੰ ਵੀ ਅਸੀਂ ਆਪਾਂ ਦੁਬਾਰਾ ਪਲਾਂਟੇਸ਼ਨ ਸੀਡਿੰਗ ਕਰਾਂਗੇ ਇਹਨਾਂ ਦੀ। ਤੇ ਮੈਂ ਹੁਣ ਤੁਹਾਨੂੰ ਦਿਖਾਉਂਦਾ ਹੈ ਸਾਰੇ ਇੱਕ ਹੋਰ ਆਹ ਵਾਲ ਦੇ ਉੱਤੇ ਜੀ ਮੈਂ ਜਿਹੜੇ ਸਾਡੇ ਸਕ੍ਰੈਪ ਟਾਇਰ, ਸਪੇਅਰ ਟਾਇਰ ਖਰਾਬ, ਉਹਨਾਂ ਦੇ ਵਿੱਚ ਪਲਾਂਟ ਲਾ ਕੇ ਟੰਗੇ ਹੋਏ ਆ। ਕਾਫੀ ਅੱਛੇ ਸਾਡੇ ਆ ਟਾਇਰ ਗਰੋ ਹੋ ਰਹੇ ਆ। ਇਹਨਾਂ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਜੇਕਰ ਤੁਹਾਨੂੰ ਚੰਗਾ ਲੱਗੇ ਤੇ ਇਹੋ ਜਿਹੇ ਵੀ ਕੋਈ ਤੁਸੀਂ ਆਪਦੇ ਘਰ ਦੀਆਂ ਛੱਤਾਂ ਦੇ ਉੱਤੇ ਜਾਂ ਸਾਈਡ ਦੀਆਂ ਵਾਲ ਦੇ ਉੱਤੇ ਤੁਸੀਂ ਕਨਸੈਪਟ ਨੂੰ ਯੂਜ਼ ਕਰ ਸਕਦੇ ਹੋ। ਆ ਸਾਈਡ ਤੋਂ ਮੇਰਾ ਕਿਚਨ ਗਾਰਡਨ ਜੇ ਤੁਸੀਂ ਦੇਖੋ ਤਾਂ ਇਸ ਤਰੀਕੇ ਦਾ ਨਜ਼ਰ ਆਉਂਦਾ ਹੈ। ਤੇ ਦੋਸਤੋ, ਤੁਸੀਂ ਵੀ ਇਹਨੂੰ ਕਿਚਨ ਗਾਰਡਨਿੰਗ ਨੂੰ ਸ਼ੁਰੂ ਕਰੋ ਤੇ ਆਪਾਂ ਰਲ ਮਿਲ ਕੇ ਇੱਕ ਵਧੀਆ ਕਿਚਨ ਗਾਰਡਨ ਡਿਵੈਲਪ ਕਰੀਏ। ਤੁਸੀਂ ਮੈਨੂੰ ਸਾਡੇ ਨਾਲ ਆਪਦੇ ਵਿਚਾਰ ਸਾਂਝੇ ਕਰੋ, ਮੈਂ ਆਪਦੀ ਪ੍ਰੋਗਰੈਸ ਤੁਹਾਡੇ ਨਾਲ ਸਾਂਝੀ ਕਰੂੰਗਾ। ਤੇ ਮਿਲਦੇ ਹਾਂ ਇੱਕ ਅਗਲੇ ਵੀਡੀਓ ਦੇ ਵਿੱਚ। ਤੇ ਉਰੋਂ ਆਪਾਂ ਦੋ ਚਾਰ ਪਲਾਂਟਸ ਹੋਰ ਲਾਵਾਂਗੇ, ਫੁੱਲਾਂ ਦੇ ਵੀ ਸਲਾਹ ਹੈਗੀ ਹੈ ਮੇਰੀ, ਤੇ ਨਾਲ ਸਬਜ਼ੀਆਂ ਤਾਂ ਆਪਾਂ ਲਾਉਣੀਆਂ ਹੀ ਲਾਉਣੀਆਂ ਆ। ਤੇ ਮਿਲਦੇ ਹਾਂ ਅਗਲੇ ਵੀਡੀਓ 'ਚ। ਜੈ ਹਿੰਦ। ਦੋਸਤੋ, ਆਹ ਹੈਗੀ ਹੈ ਕੋਕੋ ਪੀਟ। ਤੇ ਬੇਸਿਕਲੀ ਆ ਜਿਹੜਾ ਸਾਡਾ ਕੋਕੋਨਟ ਹੁੰਦਾ, ਉਹਦੀ ਜਿਹੜੀ ਆਊਟਰ ਬਾਡੀ ਹੁੰਦੀ ਹੈ, ਉਹਨੂੰ ਕ੍ਰਸ਼ ਕਰਕੇ ਬੁਰਾਦਾ ਜਿਹਾ ਬਣਦਾ, ਜਿਹਨੂੰ ਕੋਕੋ ਪੀਟ ਕਹਿੰਦੇ ਆ। ਆਹ ਕੰਡੈਂਸਡ ਫਾਰਮ ਦੇ ਵਿੱਚ ਆਉਂਦਾ ਆ, ਇਸ ਤਰੀਕੇ ਦਾ ਬ੍ਰਿਕ ਹੁੰਦੀ ਹੈ। ਤੇ ਤੁਸੀਂ ਇਹਨੂੰ ਲੈ ਕੇ ਤੇ ਇਹਨੂੰ ਚੌਵੀ ਘੰਟੇ ਪਾਣੀ 'ਚ ਭਿਉਂ ਸਕਦੇ ਹੋ। ਤੇ ਆਹ ਮਤਲਬ ਇੰਨਾ ਕੁ ਪਾਣੀ ਪਾਉਣਾ ਇਹਦੇ ਵਿੱਚ ਵੀ ਤਾਂ ਕਿ ਇਹ ਸੁੱਕਾ ਜਿਹਾ ਬੁਰਾਦਾ ਬਣੇ। ਜੇਕਰ ਗਿੱਲਾ ਬਣ ਜਾਂਦਾ ਹੈ ਤੇ ਫਿਰ ਤੁਸੀਂ ਇਹਨੂੰ, ਜੇ ਜ਼ਿਆਦਾ ਪਾਣੀ ਮਿਕਸ ਹੋ ਗਿਆ ਤਾਂ ਗਿੱਲਾ ਬਣ ਜਾਊਗਾ, ਤੇ ਜੇ ਗਿੱਲਾ ਬਣ ਗਿਆ ਤਾਂ ਤੁਸੀਂ ਇਹਨੂੰ ਇੱਕ ਖੁੱਲ੍ਹੇ ਚਾਦਰ ਦੇ ਉੱਤੇ ਜਾਂ ਸ਼ੀਟ ਦੇ ਉੱਤੇ ਤੁਸੀਂ ਸੁਕਾ ਸਕਦੇ ਹੋ। ਬਾਜ਼ਾਰ ਦੇ ਵਿੱਚ ਤੁਹਾਨੂੰ ਵੈਸੇ ਬੁਰਾਦਾ ਫੋਮ 'ਚ ਵੀ ਮਿਲ ਸਕਦਾ, ਲੇਕਿਨ ਉਹ ਕਾਫੀ ਕੋਸਟਲੀ ਪੈਂਦਾ ਹੈ, ਤਕਰੀਬਨ ਪੰਜਾਹ ਰੁਪਏ ਕਿਲੋ ਦਿੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਤਾਂ ਬਹੁਤ ਹੀ ਹਲਕਾ ਆ। ਤੇ ਆਹ ਜਿਹੜੀ ਬ੍ਰਿਕ ਹੈਗੀ ਆ, ਆਹ ਵੀ ਤਕਰੀਬਨ ਵੀਹ ਪੱਚੀ ਰੁਪਏ ਕਿਲੋ ਦੇ ਕਰੀਬ ਮਿਲਦੀ ਹੈ। ਤੇ ਲੇਕਿਨ ਇੱਕ ਕਿਲੋ ਨਾਲ ਤਕਰੀਬਨ ਇੱਕ ਕਿਲੋ ਬ੍ਰਿਕ ਦੇ ਨਾਲ ਤਕਰੀਬਨ ਮਤਲਬ ਅੱਠ ਦਸ ਕਿਲੋ ਬਣ ਜਾਂਦਾ ਹੈ ਤੇ ਇਕਨੋਮਿਕਲ ਪੈਂਦਾ ਕਾਫੀ। ਤੇ ਇਹਦੇ ਨਾਲ ਨਾਲ ਮੈਂ ਪਿਛਲੀ ਵਾਰ ਇੱਕ ਐਕਸਪੈਰੀਮੈਂਟ ਕੀਤਾ ਸੀਗਾ, ਜਿਹੜੇ ਝੋਨੇ ਦੀ ਸਾਡੀ ਪਰਾਲੀ ਹੁੰਦੀ ਹੈ ਉਹ ਵੀ ਪਾਈ ਸੀਗੀ, ਉਹ ਵੀ ਕਾਫੀ ਠੀਕ ਰਹੀ ਸੀ। ਬੇਸਿਕਲੀ ਇਹਦਾ ਦੋ ਪਰਪਸ ਆ ਪੂਰਾ ਕਰਦੀ ਹੈ। ਇੱਕ ਤਾਂ ਸਾਡੀ ਜਿਹੜੀ ਸੋਇਲ ਮਿਕਸ ਆ ਉਹਨੂੰ ਭੁਰਭੁਰਾ ਰੱਖਦੀ ਹੈ, ਉਹਨੂੰ ਜੰਮਣ ਨਹੀਂ ਦਿੰਦੀ, ਸਖਤ ਨਹੀਂ ਹੋਣ ਦਿੰਦੀ। ਤੇ ਦੂਜਾ ਹੈਗਾ ਜੀ ਆ ਵਾਟਰ ਰਿਟੇਨਿੰਗ ਕਪੈਸਿਟੀ ਕਾਫੀ ਹੈ ਇਹਦੀ, ਮੋਇਸਚਰ ਨੂੰ ਰਿਟੇਨ ਕਰਕੇ ਰੱਖਦੀ ਹੈ, ਕਿਉਂਕਿ ਫਿਰ ਬਾਰ-ਬਾਰ ਪਾਣੀ ਨਹੀਂ ਦੇਣਾ ਪੈਂਦਾ। ਜਦੋਂ ਮਿੱਟੀ ਸਾਡੀ ਸਖਤ ਹੋ ਜਾਂਦੀ ਹੈ ਤੇ ਸਾਨੂੰ ਬਾਰ-ਬਾਰ ਪਾਣੀ ਦੇਣਾ ਪੈਂਦਾ, ਉਹਦੇ ਨਾਲ ਪੌਦਿਆਂ ਦੀ ਜਿਹੜੀ ਗਰੋਥ ਹੈ ਉਹ ਇਫੈਕਟ ਕਰਦੀ ਹੈ। ਤੇ ਇਸ ਚੀਜ਼ ਨੂੰ ਤੁਸੀਂ ਮਿੱਟੀ ਨੂੰ ਹੋਰ ਵਧੀਆ ਬਣਾਉਣ ਵਾਸਤੇ ਤੁਸੀਂ ਇੱਕ ਕਨਸੈਪਟ ਹੋਰ ਹੈ ਮਲਚਿੰਗ ਦਾ। ਆਪਦੇ ਆਲੇ ਦੁਆਲੇ ਦੀਆਂ ਜਿਹੜੀਆਂ ਸੁੱਕੀਆਂ ਪੱਤੀਆਂ ਆ, ਤੁਸੀਂ ਉਹਨਾਂ ਦੀ ਵੀ ਲੇਅਰ ਆਪਦੇ ਬੈਗਸ ਦੇ ਟੌਪ 'ਤੇ ਜਾਂ ਕਿਆਰੀਆਂ ਦੇ ਟੌਪ 'ਤੇ ਪਾ ਸਕਦੇ ਹੋ। ਇਹਦੇ ਨਾਲ ਦੋ ਫਾਇਦੇ ਹੋ ਸਕਦੇ ਆ ਤੁਹਾਨੂੰ। ਇੱਕ ਤਾਂ ਹੌਲੀ ਹੌਲੀ ਜਿਵੇਂ ਜਿਵੇਂ ਗਲੂਗੀ, ਉਵੇਂ ਉਵੇਂ ਖਾਦ 'ਚ ਕਨਵਰਟ ਹੋਊਗੀ, ਅਤੇ ਦੂਜਾ ਇਹਦਾ ਫਾਇਦਾ ਹੋਊਗਾ ਵੀ ਧੁੱਪ ਨਹੀਂ ਲੱਗੂਗੀ ਤੁਹਾਡੀ ਮਿੱਟੀ ਨੂੰ। ਧੁੱਪ ਨਾ ਲੱਗਣ ਕਰਕੇ ਤੁਹਾਡੀ ਮਿੱਟੀ ਦੀ ਜਿਹੜੀ ਉਰਵਰਕਤਾ ਸ਼ਮਤਾ ਹੈ, ਜਿਹੜੀ ਤਾਕਤ ਹੈ, ਉਹ ਰਿਟੇਨ ਰਹੂਗੀ। ਕਿਉਂਕਿ ਜਿਵੇਂ ਜਿਵੇਂ ਮਿੱਟੀ ਦੇ ਉੱਤੇ ਧੁੱਪ ਪੈਂਦੀ ਹੈ, ਗਰਮ ਹੁੰਦੀ ਹੈ ਮਿੱਟੀ, ਅਤੇ ਜਿਹੜੀਆਂ ਸਾਡੇ ਗਡੋਹੇ ਹੁੰਦੇ ਆ ਜਾਂ ਮਿੱਤਰ ਕੀਟ ਹੁੰਦੇ ਆ, ਉਹ ਜ਼ਮੀਨ 'ਚ ਗਹਿਰੇ ਚਲੇ ਜਾਂਦੇ ਆ। ਜਦੋਂ ਮਿੱਟੀ ਜ਼ਮੀਨ 'ਚੋਂ ਗਹਿਰੇ ਚਲੇ ਜਾਂਦੇ ਆ ਤਾਂ ਸਾਡੀ ਜ਼ਮੀਨ ਦੀ ਜਿਹੜੀ ਤਾਕਤ ਹੈ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਅਤੇ ਆਹ ਮਲਚਿੰਗ ਹੈ ਜਿਹੜੀ, ਆਹ ਉਸ ਚੀਜ਼ ਨੂੰ ਪ੍ਰੋਟੈਕਟ ਕਰਦੀ ਹੈ। ਇਹਦੇ ਨਾਲ ਨਮੀ ਬਣਦੀ ਹੈ ਅਤੇ ਗਡੋਏ ਆ। ਮੈਂ ਪ੍ਰੈਕਟੀਕਲੀ ਕਰਕੇ ਦੇਖਿਆ, ਵੱਡੀਆਂ ਕਿਆਰੀਆਂ ਦੇ ਵਿੱਚ ਮੈਂ ਖੂਬ ਮਲਚਿੰਗ ਕੀਤੀ ਸੀਗੀ, ਅਤੇ ਮਲਚਿੰਗ ਕਰਨ ਦੇ ਨਾਲ ਮੈਨੂੰ ਲਿਟਰਲੀ ਜਿਵੇਂ ਹੀ ਬਰਸਾਤਾਂ ਹੋਈਆਂ, ਗਡੋਏ ਆ ਜਿਹੜੇ ਉਹ ਪੂਰੇ ਕਿਆਰੀਆਂ ਦੇ ਵਿੱਚ ਉੱਤੇ ਮੈਨੂੰ ਨਜ਼ਰ ਆਉਣ ਲੱਗ ਗਏ ਸੀ। ਬੜਾ ਮਨ ਖੁਸ਼ ਹੋਇਆ ਸੀਗਾ। ਅਤੇ ਉਹੀ ਚੀਜ਼ ਮੈਂ ਹੁਣ ਥੱਲੇ ਮੇਰੇ ਆਲੇ ਦੁਆਲੇ ਜਿਹੜੇ ਪੇੜ ਹੈਗੇ ਆ, ਉਹਨਾਂ ਦੇ ਜਿਹੜੇ ਮਾਲੀ ਹੈਗੇ ਆ, ਸਫਾਈ ਕਰਦੇ ਆ, ਉਹਨਾਂ ਨੂੰ ਕਹਿ ਰੱਖਿਆ, ਬੈਗ ਦੇ ਰੱਖੇ ਆ, ਅਤੇ ਉਹਨਾਂ ਤੋਂ ਮੈਂ ਪੱਤੇ ਇਕੱਠੇ ਕਰਕੇ ਅਤੇ ਇਹਨਾਂ ਕਿਆਰੀਆਂ ਦੇਖੋ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਆ ਸੁੱਕੇ ਪੱਤੇ ਉੱਪਰ ਉੱਪਰ ਹੈਗੇ ਆ। ਆਹ ਹੋਰ ਲੇਅਰ ਆ, ਜਿਵੇਂ ਜਿਵੇਂ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ ਅਤੇ ਇਹਨਾਂ ਦੀ ਮੈਂ ਇੱਕ ਲੇਅਰ ਕਰ ਦੂੰਗਾ, ਜਿਹਦੇ ਨਾਲ ਮਤਲਬ ਨਮੀ ਹੈ ਜਿਹੜੀ ਉਹ ਇੰਟੈਕਟ ਰਹੂਗੀ। ਸੋ ਇਸ ਤਰੀਕੇ ਨਾਲ ਤੁਸੀਂ ਕਾਫੀ ਸਾਰੀਆਂ ਚੀਜ਼ਾਂ ਨੂੰ ਟਰਾਈ ਕਰਕੇ ਅਤੇ ਜਿਹੜੀ ਚੀਜ਼ ਤੁਹਾਨੂੰ ਫਿੱਟ ਬੈਠਦੀ ਹੈ ਉਹ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਉਹਦਾ ਇਸਤੇਮਾਲ ਕਰ ਸਕਦੇ ਹੋ ਔਰ ਆਪਦੇ ਕਿਚਨ ਗਾਰਡਨ ਨੂੰ ਵਧੀਆ ਬਣਾ ਸਕਦੇ ਹੋ। ਆਹ ਜਿਹੜੇ ਮੇਰੇ ਗਰੋ ਬੈਗ ਥੋੜ੍ਹੇ ਸਖਤ ਹੋ ਗਏ ਸੀਗੇ, ਉਹਨਾਂ ਦੇ ਵਿੱਚ ਮੈਂ ਇੱਕ ਇੱਕ ਦੋ ਦੋ ਮੁੱਠੀ ਇਹਦੀਆਂ ਆਪਣੇ ਕੋਕੋ ਪੀਟ ਦੀਆਂ ਪਾਤੀਆਂ ਆ। ਇਹਨੂੰ ਹੁਣ ਅਗਲੀ ਗੋਡੀ ਦੇ ਵਿੱਚ ਆਪਾਂ ਮਿੱਟੀ 'ਚ ਰਲਾ ਦਾਂਗੇ। ਅਜੇ ਤਾਂ ਮੈਂ ਇੱਕ ਵਾਰ ਉੱਪਰ ਹੀ ਰੱਖੀ ਹੈ, ਅਗਲੀ ਮਿੱਟੀ ਦੇ ਵਿੱਚ ਇਹਨੂੰ ਗੋਡੀ 'ਚ ਰਲਾ ਦਾਂਗੇ, ਤਾਂ ਉਮੀਦ ਹੈ ਵੀ ਸਾਡੀ ਮਿੱਟੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਸੋਇਲ ਮਿਕਸ ਥੋੜ੍ਹਾ ਸਾ ਬੈਟਰ ਹੋ ਜਾਊਗਾ। ਸੋ ਦੋਸਤੋ, ਦੱਸਣਾ ਤੁਹਾਨੂੰ ਮੇਰਾ ਕਿਚਨ ਗਾਰਡਨ ਕਿਵੇਂ ਲੱਗਿਆ। ਉਮੀਦ ਹੈ ਤੁਸੀਂ ਇਹਨੂੰ ਲਾਈਕ ਕਰੋਗੇ ਤੇ ਆਪਣਾ ਪਿਆਰ, ਆਪਣਾ ਸਪੋਰਟ ਮੇਰੇ ਨਾਲ ਬਣਾਈ ਰੱਖੋਗੇ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਆਪਣਾ ਖਿਆਲ ਰੱਖਿਓ। ਹੜ੍ਹਾਂ ਵਾਲੇ ਸਾਡੇ ਵੀਰ ਨੇ ਜਿਹੜੇ ਹੜ੍ਹ ਪੀੜਿਤ ਆ, ਉਹਨਾਂ ਨੂੰ ਆਪਦੀਆਂ ਦੁਆਵਾਂ 'ਚ ਰੱਖਿਓ, ਉਹਨਾਂ ਵਾਸਤੇ ਸ਼ੁਭ ਇੱਛਾਵਾਂ ਮੰਗਦੇ ਰਹੋ ਅਤੇ ਕੋਈ ਵੀ ਕਿਸੇ ਤਰੀਕੇ ਦੀ ਮਦਦ ਹੋਵੇ ਕਿਸੇ ਦੀ ਜ਼ਰੂਰ ਕਰਿਓ। ਅਤੇ ਕਿਉਂਕਿ ਹੁਣ ਜਦੋਂ ਪਾਣੀ ਖਤਮ ਹੋ ਗਿਆ ਹੈ, ਘੱਟ ਗਿਆ ਹੈ, ਅਤੇ ਹੁਣ ਫਸਲਾਂ ਬੀਜਣ ਦਾ ਸਮਾਂ ਆ ਗਿਆ, ਅਤੇ ਕਾਫੀ ਵੋਲੰਟੀਅਰਸ ਉੱਥੇ ਪਹੁੰਚ ਕੇ ਸਾਡੇ ਵੀਰਾਂ ਦੀ, ਸਾਡੇ ਜ਼ਰੂਰਤਮੰਦਾਂ ਦੀ ਮਦਦ ਕਰ ਰਹੇ ਆ। ਅਤੇ ਇਸੇ ਤਰੀਕੇ ਨਾਲ ਆਪਾਂ ਰਲ ਮਿਲ ਕੇ ਪੰਜਾਬ ਨੂੰ ਖੁਸ਼ਹਾਲ ਬਣਾਈਏ ਅਤੇ ਆਪਦੇ ਆਪ ਨੂੰ ਸਵਸਥ ਰੱਖੀਏ। ਸਤਿ ਸ਼੍ਰੀ ਅਕਾਲ, ਜੈ ਹਿੰਦ।